ਜੇ ਕੋਈ ਤੈਨੂੰ ਪੁੱਛੇ ਕੌਣ ਕੌਣ ਯਾਰ ਨੇ, ਤਾਂ ਕੀ ਕਹੇਂਗਾ?
ਖੱਬਾ ਹੱਥ ਸੱਜੀ ਮੁੱਛ ਤੇ ਰੱਖ ਕੇ, ਮੈਂ ਤੇ ਬਾਪੂ।
ਆ ਬੱਲੇ।
ਬੀਤੇ ਦਿਨ ਹੀ Ishan Bagga ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕਰੀ ਆਪਣੇ ਡੈਡੀ ਦੇ ਨਾਲ, ਤੇ ਉਸ ਸਟੋਰੀ ਦੇ ਨੀਚੇ ਟੁੱਟੇ ਦਿਲ ਵਾਲੇ ਇਮੋਜੀ ਤੇ ਰੋਣ ਵਾਲੇ ਇਮੋਜੀ ਲਾਏ ਹੋਏ ਸੀ। ਲੋਕਾਂ ਨੇ ਅੰਦਾਜ਼ਾ ਉੱਥੋਂ ਹੀ ਲਾ ਲਿਆ ਸੀਗਾ ਕਿ Ishan Bagga ਦੇ ਡੈਡੀ ਨੂੰ ਕੁਝ ਹੋ ਗਿਆ ਆ। ਤੇ ਨਾਲ ਦੀ ਨਾਲ Ishan Bagga ਨੇ ਅੱਜ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕਰੀ। ਉਹ ਸਕਰੀਨਸ਼ਾਟ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ, ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਸੁਮਿਤ ਬੱਗਾ, ਜੋ Ishan ਬੱਗੇ ਦਾ ਡੈਡੀ ਆ, ਬੀਤੇ ਦਿਨ ਹੀ ਮਤਲਬ ਕਿ 2 ਤਰੀਕ ਨੂੰ ਕਾਲ ਚਲਾਣਾ ਕਰ ਗਏ ਨੇ, ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਸੋ ਪਹਿਲਾਂ ਤਾਂ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਇੱਕ ਚੜ੍ਹਦੀ ਉਮਰ ਦੇ ਵਿੱਚ ਪੁੱਤ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਣਾ ਬਹੁਤ ਦੁੱਖ ਦਿੰਦਾ ਹੈਗਾ, ਕਿਉਂਕਿ ਇੱਕ ਮੁੰਡਾ ਆਪਣੇ ਪਿਓ ਦੇ ਸਿਰ ਤੇ ਹੀ ਐਸ਼ ਕਰਦਾ। ਆਪਾਂ ਚਾਹੇ ਕਿੱਡੀ ਮਰਜ਼ੀ ਵੱਡੀ ਮੁਸ਼ਕਿਲ ਦੇ ਵਿੱਚ ਫਸ ਜਾਈਏ, ਆਪਣਾ ਪਿਓ ਆ ਜਿਹੜਾ ਕਿ ਆਪਣਾ ਡੈਡੀ ਆ ਜਿਹੜਾ ਕਿ ਉਹ ਆਪਣਾ ਸਾਥ ਜ਼ਰੂਰ ਦਿੰਦਾ ਗਾ। ਸੋ ਬਾਕੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਵਾਹਿਗੁਰੂ Ishan Bagga ਦੇ ਪਿਤਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਰੱਬ ਰਾਖਾ।